ਹਾਂਜੀ, ਸਵਾਗਤ ਕਰਦੇ ਹਾਂ Punjabi kla ਤੇ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਸਲਵਾਰ ਦੀ ਮੂਹਰੀ ਬਣਾਉਣੀ ਦੱਸਾਂਗੇ। ਤਾਂ ਇਹ ਸਾਡੇ ਕੋਲ ਕੱਟ ਵਰਕ ਦੇ ਵਿੱਚ ਬੁਕਰਮ ਲਈ ਹੋਈ ਹੈਗੀ। ਜੇਕਰ ਤੁਸੀਂ ਵੀ ਅਜਿਹੀ ਬੁਕਰਮ ਪਰਚੇਜ ਕਰਨਾ ਚਾਹੁੰਦੇ ਹੋ ਤਾਂ ਅਸੀਂ ਲਿੰਕ ਲਗਾ ਦੇਵਾਂਗੇ, ਤੁਸੀਂ ਉੱਥੋਂ ਪਰਚੇਜ ਕਰ ਸਕਦੇ ਹੋ। ਤਾਂ ਇਸ ਤਰ੍ਹਾਂ ਅਸੀਂ ਸਲਵਾਰ ਦਾ ਨਾਪ ਲੈ ਲੈਣਾ ਹੈਗਾ, ਜਿੰਨਾ ਵੀ ਮਤਲਬ ਕਿ ਆਪਾਂ ਇੱਕ ਇੰਚ ਜਾਂ ਅੱਧਾ ਇੰਚ ਜਿੰਨਾ ਜਿੰਨਾ ਵੀ ਤੁਸੀਂ ਚਾਹੁੰਦੇ ਹੋਗੇ ਉਹ ਐਕਸਟਰਾ ਰੱਖ ਸਕਦੇ ਹੋ। ਅਤੇ ਉਸ ਤੋਂ ਬਾਅਦ ਅਸੀਂ ਨੇ ਅਲੱਗ ਕੱਪੜਾ ਜਿਹੜਾ ਉਹ ਲੈਣਾ ਹੈਗਾ ਅਤੇ ਉਹਦੇ ਉੱਤੇ ਇਸ ਬੁਕਰਮ ਨੂੰ ਆਪਾਂ ਨੇ ਪੇਸਟ ਕਰ ਲੈਣਾ। ਜੋ ਚਮਕਦਾਰ ਪਾਸਾ ਹੋਊਗਾ ਉਹ ਆਪਾਂ ਨੇ ਇਸ ਤਰ੍ਹਾਂ ਨੀਚੇ ਰੱਖਣਾ ਹੈਗਾ, ਤਾਂ ਇਹਦੇ ਉੱਤੇ ਆਪਾਂ ਪੇਸਟ। ਤਾਂ ਹੁਣ ਦੇਖੋ ਆਪਾਂ ਨੇ ਕੀ ਕਰਨਾ ਹੈਗਾ, ਇਹਦੇ ਵਿੱਚ ਆਪਾਂ ਨੇ ਸਲਵਾਰ ਦਾ ਜਿਹੜਾ ਸੈਂਟਰ ਉਹ ਲੈ ਲੈਣਾ ਹੈਗਾ। ਸੈਂਟਰ ਦੇ ਵਿੱਚ ਆਪਾਂ ਕੱਟ ਲਗਾਵਾਂਗੇ ਇਸ ਤਰ੍ਹਾਂ, ਅਤੇ ਉਸ ਤੋਂ ਬਾਅਦ ਆਪਾਂ ਨੇ ਇਹਨੂੰ ਫੋਲਡ ਕਰਕੇ ਇਹਦੇ ਵੀ ਆਪਾਂ ਨੇ ਬਿਲਕੁਲ ਇਸ ਤਰ੍ਹਾਂ ਸੈਂਟਰ ਦੇ ਵਿੱਚ ਕੱਟ ਲਗਾ ਲੈਣਾ ਹੈਗਾ ਇਸ ਤਰ੍ਹਾਂ। ਤਾਂ ਇਹ ਵਾਲਾ ਕੱਟ ਤੇ ਇਹ ਵਾਲਾ ਆਪਸ ਦੇ ਵਿੱਚ ਆਪਾਂ ਨੇ ਮਿਲਾਣੇ ਨੇਗੇ ਇੱਥੇ। ਤਾਂ ਦੇਖੋ ਸਿੱਧਾ ਪਾਸਾ ਆਪਾਂ ਇਸ ਸਾਈਡ ਰੱਖ ਰਹੇ ਹਾਂ ਸਲਵਾਰ ਦਾ। ਤਾਂ ਇਸ ਤਰ੍ਹਾਂ ਆਪਾਂ ਸਿਲਾਈ ਲਗਾਵਾਂਗੇ ਇੱਥੇ ਰੱਖ ਕੇ, ਇਸ ਤਰ੍ਹਾਂ ਇਹਦੇ ਨਾਲ ਨਾਲ ਸਿਲਾਈ ਲਗਾ ਦੇਣੀ ਹੈਗੀ। ਤਾਂ ਪਹਿਲਾਂ ਅਸੀਂ ਰਫ ਸਿਲਾਈ ਲਗਾਵਾਂਗੇ ਤਾਂ ਕਿ ਕੱਪੜਾ ਇੱਧਰ ਉੱਧਰ ਨਾ ਹੋਵੇ। ਬਿਲਕੁਲ ਇਸ ਤਰ੍ਹਾਂ ਆਪਾਂ ਸੈਂਟਰ ਦੇ ਵਿੱਚ ਇੱਕ ਰਫ ਸਿਲਾਈ ਲਗਾ ਦੇਵਾਂਗੇ, ਬਾਅਦ ਦੇ ਵਿੱਚ ਉਹਨੂੰ ਆਪਾਂ ਨੇ ਉਧੇੜ ਦੇਣਾ ਹੈਗਾ ਇਸ ਤਰ੍ਹਾਂ। ਤਾਂ ਹੁਣ ਆਪਾਂ ਨੇ ਇਹ ਰਫ ਸਿਲਾਈ ਲਗਾਈ ਹੈ ਤਾਂ ਕਿ ਕੱਪੜਾ ਇੱਧਰ ਉੱਧਰ ਨਾ ਜਾਵੇ। ਤਾਂ ਹੁਣ ਆਪਾਂ ਨੇ ਬਿਲਕੁਲ ਇਹਦੇ ਨਾਲ ਨਾਲ ਸਿਲਾਈ ਲਗਾਣੀ ਹੈਗੀ।
ਤਾਂ ਦੇਖੋ, ਹੁਣ ਆਪਾਂ ਨੇ ਇਹ ਸਿਲਾਈ ਜਿਹੜੀ ਲਗਾਈ ਸੀ ਐਕਸਟਰਾ ਮਾਰਜਨ, ਇਹ ਆਪਾਂ ਨੇ ਉਧੇੜ ਦੇਣਾ। ਇਹ ਸਿਲਾਈ ਉਧੇੜਨ ਤੋਂ ਬਾਅਦ ਹੁਣ ਆਪਾਂ ਇਹਦੇ ਨਾਲ ਨਾਲ ਕਟਿੰਗ ਕਰਾਂਗੇ, ਕੱਪੜਾ ਐਕਸਟਰਾ ਜਿਹੜਾ ਉਹਨੂੰ ਕੱਟ ਕਰ ਦੇਣਾ ਹੈਗਾ ਬਿਲਕੁਲ ਤਰ੍ਹਾਂ। ਤੇ ਉਸ ਤੋਂ ਬਾਅਦ ਹੁਣ ਆਪਾਂ ਨੇ ਇਹਨੂੰ ਸਿੱਧਾ ਕਰ ਲੈਣਾ ਇਸ ਤਰ੍ਹਾਂ। ਅਸੀਂ ਨੇ ਪ੍ਰੈਸ ਨਾਲ ਇਹ ਸਾਰਾ ਠੀਕ ਕਰ ਲਿਆ ਤੇ ਉਸ ਤੋਂ ਬਾਅਦ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰਾਂਗੇ ਤੇ ਇੱਥੇ ਸਿਲਾਈ ਲਗਾ ਦੇਵਾਂਗੇ। ਤਾਂ ਹੁਣ ਇਹਦੇ ਨਾਲ ਨਾਲ ਬਿਲਕੁਲ ਇੱਦਾਂ ਆਪਾਂ ਨੇ ਸਿੱਧੀ ਸਾਈਡ ਸਿਲਾਈ ਲਗਾਣੀ ਹੈ। ਤਾਂ ਹੁਣ ਆਪਾਂ ਅੱਗੇ ਦੇਖੋ ਕੀ ਕਰਨਾ ਹੈਗਾ।
ਜਿੱਥੋਂ ਜਿੱਥੋਂ ਇਹ ਕੱਟਣੇ ਆਪਾਂ ਨੇ ਬਿਲਕੁਲ ਇੱਦਾਂ ਸਿੱਧੇ ਨਿਸ਼ਾਨ ਲਗਾ ਲੈਣੇ ਨੇ ਇਹਦੇ ਨਾਲ ਨਾਲ, ਇੱਥੇ ਇਸ ਤਰ੍ਹਾਂ। ਤਾਂ ਹੁਣ ਆਪਾਂ ਨੇ ਬਿਲਕੁਲ ਇਹਦੇ ਨਾਲ ਨਾਲ ਸਿਲਾਈ ਲਗਾਉਣੀ ਹੈ। ਜੇਕਰ ਤੁਸੀਂ ਬਿਲਕੁਲ ਬਿਗਨਰ ਹੋ, ਤੁਹਾਨੂੰ ਇਸ ਤਰ੍ਹਾਂ ਦਾ ਮਤਲਬ ਕਿ ਪਰੇਸ਼ਾਨੀ ਆਉਂਦੀ ਹੈ ਕੋਈ ਕਰਨ ਦੇ ਵਿੱਚ, ਤਾਂ ਤੁਸੀਂ ਚਾਕ ਨਾਲ ਪਹਿਲਾਂ ਹੀ ਇੱਦਾਂ ਨਿਸ਼ਾਨ ਲਗਾਓ। ਇੱਥੇ ਇੱਥੇ ਆਪਾਂ ਨੇ ਸਿਲਾਈ ਲਗਾਉਂਦੇ ਜਾਣਾ ਹੈਗਾ ਬਿਲਕੁਲ ਨਾਲ ਨਾਲ। ਫਿਰ ਉਸ ਤੋਂ ਬਾਅਦ ਫਿਰ ਅੱਗੇ ਇਸ ਤਰ੍ਹਾਂ ਨਾਲ ਨਾਲ ਤੁਸੀਂ ਪਹਿਲਾਂ ਹੀ ਡਿਜ਼ਾਈਨ ਬਣਾ ਸਕਦੇ ਹੋਗੇ ਇਸ ਤਰ੍ਹਾਂ। ਇਸ ਤਰ੍ਹਾਂ ਆਪਾਂ ਸਿਲਾਈ ਲਗਾ ਦੇਵਾਂਗੇ ਫਿਰ। ਤਾਂ ਦੇਖੋ ਅਸੀਂ ਨੇ ਬਿਲਕੁਲ ਕਿਨਾਰੇ ਤੇ ਸਿਲਾਈ ਲਗਾ ਲਈ ਤੇ ਉਸ ਤੋਂ ਬਾਅਦ ਹੁਣ ਆਪਾਂ ਨੇ ਅੱਧੇ ਅੱਧੇ ਪੈਰ ਦਾ ਨਿਸ਼ਾਨ ਲਗਾ ਕੇ, ਜਾਂ ਫਿਰ ਤੁਸੀਂ ਪਹਿਲਾਂ ਹੀ ਨਿਸ਼ਾਨ ਲਗਾ ਸਕਦੇ ਹੋ, ਜਾਂ ਫਿਰ ਆਪਾਂ ਮਸ਼ੀਨ ਦੇ ਅੱਧੇ ਅੱਧੇ ਪੈਰ ਤੇ ਨਿਸ਼ਾਨ ਲਗਾ ਕੇ ਸਿਲਾਈ ਲਗਾਉਂਦੇ ਜਾਵਾਂਗੇ।
ਇਸ ਤਰ੍ਹਾਂ ਹੁਣ ਅਸੀਂ ਨੇ ਇਹ ਸਾਰੀਆਂ ਸਿਲਾਈਆਂ ਨੇ ਜਿਹੜੀਆਂ ਲਗਾ ਲਈਆਂ, ਡਿਜ਼ਾਈਨ ਬਣ ਗਿਆ ਹੈਗਾ। ਤਾਂ ਹੁਣ ਉਸ ਤੋਂ ਬਾਅਦ ਅਸੀਂ ਨੇ ਇਸ ਤਰ੍ਹਾਂ ਜਿੰਨਾ ਪੌਂਚਾ ਰੱਖਣਾ ਉਹ ਰੱਖ ਕੇ ਉਸ ਤੋਂ ਬਾਅਦ ਆਪਾਂ ਇਸ ਤਰ੍ਹਾਂ ਸਿਲਾਈ ਲਗਾ ਦੇਵਾਂਗੇ ਤੇ ਇਹ ਡਿਜ਼ਾਈਨ ਵਾਲੀਆਂ ਮੂਹਰੀਆਂ ਬਣ ਕੇ ਤਿਆਰ ਹੋ ਚੁੱਕੀਆਂ ਨੇ। ਵੀਡੀਓ ਵੇਖਣ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ।